ਡੇਰਾਬੱਸੀ ਥਾਣੇ ਦੇ ਕੋਲ ਪੈਂਦੇ ਇੱਕ ਨਿੱਜੀ ਹਸਪਤਾਲ ਦੇ ਡਾਇਗਨੋਸਟਿਕ ਸੈਂਟਰ ਦੇ ਬਾਹਰ ਕਥਿਤ ਕੌਸ਼ਲ ਚੌਧਰੀ ਗੈਂਗ ਦੇ ਤਿੰਨ ਗੁਰਗਿਆਂ ਨੇ ਹਵਾਈ ਫਾਇਰ ਕੀਤੇ ਤੇ ਉਸ ਤੋਂ ਬਾਅਦ ਇਹ ਗੁਰਗੇ ਫਰਾਰ ਹੋ ਗਏ ਨੇ। ਤੇ ਇੱਥੇ ਮੌਜੂਦ ਲੋਕਾਂ ਦੇ ਮੁਤਾਬਿਕ ਗੋਲੀ ਚਲਾਉਣ ਵਾਲੇ ਮੋਟਰਸਾਈਕਲ ਤੇ ਆਏ ਸੀ ਤੇ ਸੈਂਟਰ ਦੇ ਰਿਸੈਪਸ਼ਨ ਤੇ ਉਹਨਾਂ ਵੱਲੋਂ ਧਮਕੀ ਭਰਿਆ ਇੱਕ ਖਤ ਵੀ ਦਿੱਤਾ ਗਿਆ ਤੇ ਉਸ ਦੇ ਵਿੱਚ ਲਿਖਿਆ ਗਿਆ ਹੈ ਕਿ ਉਹ ਕੌਸ਼ਲ ਚੌਧਰੀ ਗਿਰੋਹ ਵੱਲੋਂ ਆਏ ਨੇ ਤੇ ਜੇ ਉਹ ਆਪਣੀ ਸੁਰੱਖਿਆ ਚਾਹੁੰਦੇ ਨੇ ਤਾਂ ਖਤ ਵਿੱਚ ਦਿੱਤੇ ਗਏ ਵਿਦੇਸ਼ੀ ਨੰਬਰ ਤੇ ਕਾਲ ਕਰਨ ਤੇ ਅਜਿਹਾ ਨਾ ਕਰਨ ਤੇ ਇੱਕ ਸੌ ਇੱਕ ਗੋਲੀਆਂ ਚਲਾਉਣ ਦੀ ਇਹਨਾਂ ਵੱਲੋਂ ਧਮਕੀ ਵੀ ਦਿੱਤੀ ਗਈ ਹੈ। ਇਸ ਤੋਂ ਬਾਅਦ ਡੇਰਾਬੱਸੀ ਪੁਲਿਸ ਨੇ ਹਸਪਤਾਲ ਦੇ ਸੈਂਟਰ ਵਿੱਚ ਪਹੁੰਚ ਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਸੈਂਟਰ ਦੇ ਕੋਲ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਸੈਂਟਰ ਦੇ ਮਾਲਕ ਨੂੰ ਦਿੱਤੇ ਗਏ ਧਮਕੀ ਭਰੇ ਖਤ ਦੀ ਤਸਵੀਰ ਵੀ ਸਾਹਮਣੇ ਆਈ ਹੈ ਤੇ ਫਾਇਰਿੰਗ ਤੋਂ ਬਾਅਦ ਮੋਟਰਸਾਈਕਲ ਤੇ ਭੱਜ ਰਹੇ ਲੋਕਾਂ ਦੀ ਸੀਸੀਟੀਵੀ ਕੈਮਰੇ ਵਿੱਚ ਤਸਵੀਰ ਸਾਹਮਣੇ ਆਈ ਹੈ।
उस टाइम।
ये फिर ये क्या, ये कहाँ पे मिला है नोट जी?
हाँ जी, ये रिसेप्शन पे देके गए हैं जी वो।
नोट कहाँ पे मिला है? रिसेप्शन में लेके गए हैं और गोली भी चली है?
आवाज़ आई है हमें, बाहर बोल रहे हैं जो कह रहे हैं अभी यहाँ फायर हुआ है, हम मैंने नहीं देखा।
ठीक है जी। क्या टाइमिंग थी?
थोड़ी देर पहले ही पता सर, टाइम तो मैंने नोट किया नहीं
नहीं, क्या वो चेकअप करवाने आए थे यहाँ, कैसे आए हैं?
सर। हमें नहीं पता वो कैसे आए थे, क्या था
हम्म, हम्म, तो ये ये पर्चा दे गए हैं ना, ये वाला ये दे गए हैं, इसके ऊपर कुछ लिखा हुआ है ना।
ये। हाँ जी, जी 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 सर, जी जी।
Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।